ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਪੰਜਾਬ ਪੰਜਾਬ ਦਾ ਮਲੋਟ, ਮਲੋਟ ਦੇ ਅਧੀਨ ਪੈਂਦਾ ਸੀ ਇੱਕ ਪਿੰਡ ਭਗਵਾਨਪੁਰਾ। ਉੱਥੋਂ ਦਾ ਰਹਿਣ ਵਾਲਾ ਲੜਕਾ ਸੀ ਜੱਸੀ, ਜਿਹੜਾ ਕਾਰ ਬਾਜ਼ਾਰ ਦੇ ਵਿੱਚ ਕੰਮ ਕਰਦਾ ਸੀ। ਉੱਥੇ ਇੱਕ ਲੜਕੀ ਕੰਮ ਕਰਦੀ ਸੀ ਉਸੇ ਆਫਿਸ ਦੇ ਵਿੱਚ, ਜਿਸ ਆਫਿਸ ਦੇ ਵਿੱਚ ਜੱਸੀ ਲੱਗਾ ਹੋਇਆ ਸੀ। ਜੱਸੀ ਦਾ ਵੀ ਪਹਿਲਾਂ ਵਿਆਹ ਹੋ ਚੁੱਕਿਆ ਸੀ, ਉਸ ਤੋਂ ਬਾਅਦ ਤਲਾਕ ਹੋ ਚੁੱਕਿਆ ਸੀ ਤੇ ਜਿਹੜੀ ਉਹ ਲੜਕੀ ਸੀ ਉਹਦਾ ਵੀ ਵਿਆਹ ਹੋਇਆ ਹੋਇਆ ਸੀ, ਦੋ ਉਹਦੇ ਬੇਟੇ ਸੀ, ਪਰ ਪਤੀ ਦੇ ਨਾਲ ਤਲਾਕ ਹੋਣ ਤੋਂ ਬਾਅਦ ਉਹ ਆਪਣੀ ਮਾਂ ਦੇ ਕੋਲ ਰਹਿੰਦੀ ਸੀ ਆਪਣੇ ਬੱਚਿਆਂ ਦੇ ਨਾਲ। ਉੱਥੇ ਆਫਿਸ ਦੇ ਕੰਮ ਕਰਦਿਆਂ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ। ਇਹ ਦੋਨੋਂ ਜਣੇ ਰਿਲੇਸ਼ਨ ਦੇ ਵਿੱਚ ਆਉਂਦੇ ਨੇ। ਜੱਸੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ, ਪਰ ਜਿਹੜੇ ਜੱਸੀ ਦੇ ਪਰਿਵਾਰ ਵਾਲੇ ਹੁੰਦੇ ਨੇ ਉਹ ਇਹਨੂੰ ਨਹੀਂ ਰਿਸ਼ਤੇ ਨੂੰ ਮੰਨਦੇ। ਉਹ ਨਹੀਂ ਸਨ ਚਾਹੁੰਦੇ ਵੀ ਜੱਸੀ ਉਸ ਲੜਕੀ ਦੇ ਨਾਲ ਵਿਆਹ ਕਰਾਏ। ਘਰ ਦੇ ਵਿਰੋਧ ਕਰਦੇ ਨੇ, ਪਰ ਜੱਸੀ ਦੂਜੇ ਪਾਸੇ ਇਹ ਸੀ ਵੀ ਮੈਂ ਇਸੇ ਲੜਕੀ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ। ਇਹ ਕਾਫੀ ਰੌਲਾ ਚੱਲਦਾ ਹੈ। ਜੱਸੀ ਘਰਦਿਆਂ ਨੂੰ ਮਨਾਉਣ ਦੀ ਬੜੀ ਕੋਸ਼ਿਸ਼ ਕਰਦਾ, ਪਰ ਜਦੋਂ ਗੱਲ ਨਹੀਂ ਬਣਦੀ, ਕਿਉਂਕਿ ਜੱਸੀ ਉਹ ਲੜਕੀ ਨੂੰ ਦਿਲੋਂ ਜਾਨ ਤੋਂ ਚਾਹੁੰਦਾ ਸੀ ਤੇ ਲੜਕੀ ਵੀ ਉਹਦੇ ਨਾਲ ਪਿਆਰ ਕਰਦੀ ਸੀ। ਇਹ ਆਪਸ ਦੇ ਵਿੱਚ ਲਵ ਮੈਰਿਜ ਕਰਵਾ ਲੈਂਦੇ ਨੇ। ਲਵ ਮੈਰਿਜ ਕਰਵਾਉਣ ਤੋਂ ਬਾਅਦ ਕਿਰਾਏ ਤੇ ਆਪਣੇ ਪਿੰਡ ਤੋਂ ਦੂਰ ਜਾ ਕੇ ਰਹਿਣ ਲੱਗ ਜਾਂਦੇ ਨੇ। ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਵਧੀਆ ਚੱਲਦੀ ਹੈ। ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਹੈ। ਬੇਟੀ ਦੇ ਜਨਮ ਤੋਂ ਬਾਅਦ ਫਿਰ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਹੈ। ਇਹ ਆਪਣੇ ਪਿੰਡ ਦੇ ਵਿੱਚ ਫਿਰ ਆ ਜਾਂਦੇ ਨੇ, ਪਰ ਪਰਿਵਾਰ ਵਾਲੇ ਵੀ ਇੰਨੇ ਗੁੱਸੇ ਦੇ ਵਿੱਚ ਹੁੰਦੇ ਨੇ। ਵਿਆਹ ਨੂੰ ਛੇ ਸਾਲ ਬੀਤ ਜਾਂਦੇ ਨੇ, ਪਰ ਪਰਿਵਾਰ ਵਾਲੇ ਉਹ ਲੜਕੀ ਨੂੰ ਅਪਣਾਉਂਦੇ ਨਹੀਂ। ਉਹ ਇਸ ਗੱਲ ਤੋਂ ਨਾਰਾਜ਼ ਹੁੰਦੇ ਨੇ ਵੀ ਜੱਸੀ ਨੇ ਉਹਦੇ ਨਾਲ ਵਿਆਹ ਕਿਉਂ ਕਰਾਇਆ, ਉਹ ਨਹੀਂ ਸਨ ਚਾਹੁੰਦੇ ਉਹਦੇ ਨਾਲ ਵਿਆਹ ਹੋਵੇ। ਜੱਸੀ ਆਪਣੇ ਘਰਦਿਆਂ ਨਾਲ, ਸਾਰਿਆਂ ਨਾਲ ਲੜ ਕੇ, ਉਹਨਾਂ ਦੇ ਵਿਰੋਧ ਦੇ ਬਾਵਜੂਦ ਉਹ ਲੜਕੀ ਨਾਲ ਵਿਆਹ ਕਰਾਉਂਦਾ ਹੈ। ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਠੀਕ ਚੱਲਦੀ ਹੈ, ਦੋ ਬੱਚੇ ਵੀ ਹੁੰਦੇ ਨੇ ਇਹਨਾਂ ਦੇ ਘਰ। ਵਿਆਹ ਨੂੰ ਪੰਜ ਸਾਲ ਬੀਤ ਜਾਂਦੇ ਨੇ, ਇੱਥੋਂ ਤੱਕ ਸਾਰਾ ਕੁਝ ਠੀਕ ਹੁੰਦਾ ਹੈ। ਜੱਸੀ ਉਸੇ ਕਾਰ ਬਾਜ਼ਾਰ ਦੇ ਵਿੱਚ ਚਲਾ ਜਾਂਦਾ, ਘਰ ਦੇ ਵਿੱਚ ਸਭ ਕੁਝ ਠੀਕ ਠਾਕ ਸੀ। ਪਰ ਪੰਜ ਸਾਲ ਬਾਅਦ ਜੱਸੀ ਨੂੰ ਅਚਾਨਕ ਪਿੰਡ ਦੇ ਵਿੱਚੋਂ ਪਤਾ ਲੱਗਦਾ ਵੀ ਉਹਦੀ ਪਤਨੀ ਦੀ ਉਹਨਾਂ ਦੇ ਜੱਸੀ ਦੇ ਚਾਚੇ ਦੇ ਮੁੰਡੇ ਦੇ ਨਾਲ ਹੀ ਕੋਈ ਗੱਲਬਾਤ ਹੈ ਉਹਦੀ। ਜੱਸੀ ਪਹਿਲਾਂ ਤਾਂ ਮੰਨਦਾ ਨਹੀਂ, ਕਿਉਂਕਿ ਜੱਸੀ ਨੂੰ ਇਹ ਸੀ ਵੀ ਸਾਡੀ ਲਵ ਮੈਰਿਜ ਹੋਈ ਹੈ, ਮੈਨੂੰ ਪਿਆਰ ਕਰਦੀ ਹੈ, ਵੀ ਇਹੋ ਜਿਹੀ ਕੋਈ ਗੱਲਬਾਤ ਜੱਸੀ ਨੂੰ ਦੇਖਣ ਸੁਣਨ ਨੂੰ ਮਿਲੀ ਵੀ ਨਹੀਂ ਸੀ। ਪਰ ਜਦੋਂ ਹੁਣ ਪਿੰਡ 'ਚੋਂ ਪਤਾ ਲੱਗਦਾ, ਥੋੜਾ ਜਿਹਾ ਜੱਸੀ ਦੇ ਮਨ ਦੇ ਵਿੱਚ ਸ਼ੱਕ ਕਿਤੇ ਨਾ ਕਿਤੇ ਹੁੰਦਾ, ਪਰ ਉਹ ਗੱਲ ਨੂੰ ਬਹੁਤਾ ਧਿਆਨ ਨਹੀਂ ਦਿੰਦਾ ਉਸ ਗੱਲ ਤੇ ਵੀ ਇਹ ਨਹੀਂ ਹੋ ਸਕਦਾ। ਫਿਰ ਹੋਰ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਜਦੋਂ ਥੋੜੀਆਂ ਜਿਹੀਆਂ ਗੱਲਾਂ ਵਧਣੀਆਂ ਸ਼ੁਰੂ ਹੁੰਦੀਆਂ ਨੇ ਤਾਂ ਜੱਸੀ ਆਪਣੀ ਪਤਨੀ ਤੋਂ ਪੁੱਛਦਾ ਵੀ ਮੈਨੂੰ ਤੇਰੇ ਬਾਰੇ ਪਤਾ ਲੱਗਾ ਵੀ ਤੇਰਾ ਉਸ ਲੜਕੇ ਦੇ ਨਾਲ ਕੋਈ ਚੱਕਰ ਚੱਲਦਾ।
ਹੁਣ ਜੱਸੀ ਦੀ ਘਰਵਾਲੀ ਕਹਿੰਦੀ ਹੈ ਵੀ ਦਿਮਾਗ ਖਰਾਬ ਹੈ ਤੁਹਾਡਾ, ਇਹ ਕਿਵੇਂ ਦੀਆਂ ਗੱਲਾਂ? ਕਿਉਂਕਿ ਜੱਸੀ ਦੀ ਜਿਹੜੀ ਘਰਵਾਲੀ ਸੀ ਉਹਦੀ ਉਮਰ ਹੁੰਦੀ ਹੈ ਬੱਤੀ ਤੇਤੀ ਸਾਲ, ਤੇ ਜਿਹੜੇ ਲੜਕੇ ਦੇ ਨਾਲ ਅਫੇਅਰ ਦੀ ਗੱਲ ਚੱਲਦੀ ਸੀ ਉਹ ਤੋਂ ਤੇਰਾਂ ਚੌਦਾਂ ਸਾਲ ਛੋਟਾ ਹੁੰਦਾ, ਵੀ ਮੇਰੇ ਬੱਚਿਆਂ ਵਰਗਾ ਉਹ। ਜੱਸੀ ਉਹੀ ਗੱਲ ਉਹ ਲੜਕੇ ਤੋਂ ਵੀ ਜਾ ਕੇ ਪੁੱਛਦਾ, ਉਹਦਾ ਵੀ ਇਹੀ ਕਹਿਣਾ ਹੁੰਦਾ ਵੀ ਇਹ ਕਿਵੇਂ ਦੀ ਗੱਲ ਕਰਦੇ ਹੋ, ਉਹ ਮੇਰੀ ਮਾਵਾਂ ਵਰਗੀ ਹੈ। ਜੱਸੀ ਸ਼ਾਂਤ ਹੋ ਜਾਂਦਾ, ਪਰ ਜੱਸੀ ਨੂੰ ਬਾਹਰੋਂ ਉਹ ਗੱਲਾਂ ਜਿਹੜੀਆਂ ਸੀ ਉਹ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਸੀ। ਜਦੋਂ ਸ਼ੱਕ ਇੱਕ ਵਾਰੀ ਦਿਮਾਗ ਦੇ ਅੰਦਰ ਆ ਜੇ ਤਾਂ ਫਿਰ ਉਹ ਨਿਕਲਦਾ ਬੜਾ ਔਖਾ ਹੈ। ਜੱਸੀ ਹੁਣ ਥੋੜ੍ਹੀ ਬਹੁਤ ਇਹਨਾਂ ਦੀ ਜਿਹੜੀ ਹੈ ਪੈਰਵਾਈ ਲੱਗ ਗਿਆ ਕਰਨ ਜਾਂ ਧਿਆਨ ਦੇਣ ਲੱਗ ਜਾਂਦਾ ਇਹਨਾਂ ਤੇ। ਜੱਸੀ ਨੂੰ ਕੁਛ ਸ਼ੱਕ ਹੋਣਾ ਸ਼ੁਰੂ ਵੀ ਹੁੰਦਾ, ਕਿਉਂਕਿ ਇੱਕ ਦੂਜੇ ਦੇ ਘਰ ਆਉਣਾ ਜਾਣਾ ਸੀ। ਹੁਣ ਚਾਚੇ ਦਾ ਮੁੰਡਾ ਸੀ ਪਰਿਵਾਰ ਦੇ ਵਿੱਚੋਂ, ਇਹਨਾਂ ਦਾ ਉਹਨਾਂ ਦੇ ਘਰ ਆਉਣਾ ਜਾਣਾ ਤੇ ਉਹਨਾਂ ਦਾ ਇਹਨਾਂ ਦੇ ਘਰ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਕਿਤੇ ਨਾ ਕਿਤੇ ਗੱਲਾਂ ਬਾਤਾਂ ਦੇ ਵਿੱਚ ਜੱਸੀ ਨੂੰ ਸ਼ੱਕ ਵੀ ਹੋਇਆ। ਜੱਸੀ ਕੀ ਕਰਦਾ, ਜਿਹੜੀ ਇੰਸਟਾ ਚਲਾਉਂਦੀ ਹੈ ਇਹਦੀ ਘਰਵਾਲੀ, ਉਹ I D the password ਲੈਂਦਾ, ਉਹ ਆਪਣੇ ਫੋਨ ਤੇ ਵੀ ਚੈੱਕ ਕਰਨਾ ਸ਼ੁਰੂ ਕਰ ਦਿੰਦਾ। ਤੇ ਜਦੋਂ ਇਹ ਚੈੱਕ ਕਰਦਾ, ਇਹਨੂੰ ਮੈਸੇਜ ਦੇਖਦਾ, ਦੋਨਾਂ ਦੀ ਚੈਟਿੰਗ ਹੋਈ ਦੇਖਦਾ, ਤੇ ਚੈਟਿੰਗ ਜਿਹੜੀ ਹੋਈ ਦੇਖਦਾ, ਇਹਨੂੰ ਸ਼ੱਕ ਹੁੰਦਾ। ਹੁਣ ਸ਼ੱਕ ਯਕੀਨ ਦੇ ਵਿੱਚ ਬਦਲਣਾ ਸ਼ੁਰੂ ਹੁੰਦਾ ਜਿਵੇਂ ਦੀ ਇਹਨਾਂ ਦੀ ਆਪਸ ਦੇ ਵਿੱਚ ਚੈਟਿੰਗ ਹੁੰਦੀ ਹੈ। ਫਿਰ ਫੋਨ ਵੀ ਰਿਕਾਰਡਿੰਗ ਤੇ ਲਾ ਲਏ ਜਾਂਦੇ ਨੇ। ਹੁਣ ਜੱਸੀ ਕਿਤੇ ਨਾ ਕਿਤੇ ਇਹਨਾਂ ਨੂੰ ਫੜਨਾ ਚਾਹੁੰਦਾ ਸੀ, ਪਰ ਕਿਤੇ ਵੀ ਉਹਨੂੰ ਇਹ ਮੌਕਾ ਤਾਂ ਨਹੀਂ ਮਿਲਦਾ। ਪਰ ਜਿਹੜੀ ਰਿਕਾਰਡਿੰਗ ਹੈ, ਰਿਕਾਰਡਿੰਗ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਗੱਲਾਂ ਐਸੀਆਂ ਸੀ ਵੀ ਜਿਹੜੀ ਇੱਕ ਪ੍ਰੇਮੀ ਤੇ ਪ੍ਰੇਮਿਕਾ 'ਚ ਹੀ ਜਾਂ ਪਤੀ ਤੇ ਪਤਨੀ 'ਚ ਹੀ ਹੋ ਸਕਦੀਆਂ ਸੀ। ਮਾਂ ਪੁੱਤ 'ਚ ਤਾਂ ਕਦੇ ਵੀ ਨਹੀਂ, ਭੈਣ ਭਰਾ 'ਚ ਵੀ ਕਦੇ ਨਹੀਂ, ਜਾਂ ਇੱਕ ਦੋ ਅਣਜਾਣ ਲੋਕ ਕਦੇ ਵੀ ਐਵੇਂ ਦੀਆਂ ਗੱਲਾਂ ਨਹੀਂ ਕਰਦੇ। ਕਿਉਂਕਿ ਜੱਸੀ ਦਾ ਕਹਿਣਾ ਸੀ ਜਿਹੜੀਆਂ ਰਿਕਾਰਡਿੰਗਾਂ ਸੀ ਉਹਦੇ ਵਿੱਚ ਰਾਤ ਦੇ ਬਾਰਾਂ ਇੱਕ ਵਜੇ ਕਿਹੜਾ ਬੰਦਾ ਜਿਹੜਾ ਕਿਸੇ ਦੀ ਪਤਨੀ ਨੂੰ ਬੁਲਾਏਗਾ ਬਾਹਰ ਮਿਲਣ ਵਾਸਤੇ ਤੇ ਪਤਨੀ ਬਾਹਰ ਮਿਲਣ ਵਾਸਤੇ ਜਾਏਗੀ। ਹੁਣ ਜਦੋਂ ਇਹ ਰਿਕਾਰਡਿੰਗਾਂ ਜੱਸੀ ਦੇ ਕੋਲ ਆਉਂਦੀਆਂ ਨੇ ਤਾਂ ਜੱਸੀ ਦਾ ਦਿਮਾਗ ਖਰਾਬ ਹੋਣਾ ਹੀ ਸੀ ਵੀ ਉਹਦੀ ਪਤਨੀ ਜਿਹਦੇ ਪਿੱਛੇ ਉਹਨੇ ਲੜ ਕੇ ਸਾਰਿਆਂ ਦੇ ਨਾਲ ਉਹਦੇ ਨਾਲ ਵਿਆਹ ਕਰਾਇਆ ਤੇ ਉਹ ਉਹੀ ਲੜਕੀ ਉਹਨੂੰ ਧੋਖਾ ਦੇਣਾ ਸ਼ੁਰੂ ਕਰਦੀ ਹੈ ਦੋ ਬੱਚੇ ਹੋਣ ਦੇ ਬਾਵਜੂਦ। ਹੁਣ ਜਦੋਂ ਗੱਲ ਕਰਦਾ ਜੱਸੀ ਤੇ ਫਿਰ ਆਪਸ ਦੇ ਵਿੱਚ ਲੜਾਈ ਝਗੜੇ ਵੀ ਹੋਣੇ ਸ਼ੁਰੂ ਹੁੰਦੇ ਨੇ, ਪਰ ਜੱਸੀ ਦੇ ਕੋਲ ਰਿਕਾਰਡਿੰਗਾਂ ਵੀ ਸੀ। ਤਿੰਨ ਚਾਰ ਮਹੀਨੇ ਪਹਿਲਾਂ ਇਹ ਘਟਨਾ ਤੋਂ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਵੀ ਹੁੰਦੀ ਹੈ। ਜੱਸੀ ਆਪਣੀ ਘਰਵਾਲੀ ਨੂੰ ਮਾਰਦਾ ਕੁੱਟਦਾ ਵੀ ਹੈ। ਫਿਰ ਜੱਸੀ ਦੇ ਸਾਲੇ ਆਉਂਦੇ ਨੇ, ਯਾਨੀ ਕਿ ਉਹ ਲੜਕੀ ਦੇ ਭਰਾ, ਇਹਨਾਂ ਦੀ ਆਪਸ ਦੇ ਵਿੱਚ ਮਾਰ ਕੁੱਟ ਵੀ ਹੁੰਦੀ ਹੈ। ਉਸ ਤੋਂ ਬਾਵਜੂਦ ਜੱਸੀ ਕਹਿੰਦਾ ਵੀ ਸਾਡੇ ਘਰ ਦਾ ਮੈਟਰ ਅਸੀਂ ਆਪੇ ਸੁਲਝਾ ਲਾਂਗੇ। ਫਿਰ ਚਾਰ ਮਹੀਨੇ ਬਾਅਦ ਜਦੋਂ ਹੋਰ ਗੱਲਾਂ ਦਾ ਪਤਾ ਲੱਗਦਾ, ਜੱਸੀ ਉਹ ਲੜਕੇ ਕੋਲ ਹੀ ਜਾਂਦਾ, ਉਹਨੂੰ ਪੁੱਛਦਾ ਵੀ ਤੁਹਾਡੇ ਵਿੱਚ ਆ ਸਾਰਾ ਕੁਝ ਹੈ, ਤਾਂ ਲੜਕਾ ਮੰਨ ਲੈਂਦਾ। ਲੜਕਾ ਉਹ ਮਾਫੀ ਮੰਗਦਾ ਵੀ ਜੋ ਕੁਝ ਹੋਇਆ ਇਹ ਮੈਂ ਮਾਫੀ ਮੰਗਦਾ, ਵੀ ਅੱਗੇ ਤੋਂ ਇਹ ਗਲਤੀ ਨਹੀਂ ਹੋਏਗੀ। ਹਾਲਾਂਕਿ ਮੈਂ ਕਈ ਵਾਰ ਉਹਨੂੰ ਛੱਡਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਆਪਣੇ ਭਰਾ ਨਾਲ ਗਲਤ ਕਰ ਰਿਹਾ, ਉਹਦੇ ਨਾਲ ਧੋਖਾ ਹੈ, ਪਰ ਉਸ ਲੜਕੀ ਨੇ ਮੈਨੂੰ ਨਹੀਂ ਛੱਡਿਆ।
ਉਹਨੂੰ ਮੇਰੀ ਆਦਤ ਪੈ ਚੁੱਕੀ ਸੀ ਤੇ ਪਰ ਉਹ ਵਾਰ-ਵਾਰ ਮੈਨੂੰ ਫੋਰਸ ਕਰਦੀ ਸੀ, ਹਾਲਾਂਕਿ ਮੈਂ ਉਹ ਤੋਂ ਦੂਰ ਹੋਣਾ ਚਾਹੁੰਦਾ ਸੀ, ਉਹਨੇ ਮੈਨੂੰ ਨਹੀਂ ਹੋਣ ਦਿੱਤਾ। ਹੁਣ ਇਹੀ ਗੱਲ ਪਤਨੀ ਨਾਲ ਕੀਤੀ ਜਾਂਦੀ ਹੈ। ਜਦੋਂ ਇਹਦੇ ਕੋਲ ਰਿਕਾਰਡਿੰਗਾਂ ਹੁੰਦੀਆਂ ਨੇ, ਲੜਕਾ ਵੀ ਮੰਨ ਜਾਂਦਾ, ਫਿਰ ਜੱਸੀ ਵੱਲੋਂ ਪਿੰਡ ਦੀ ਪੰਚਾਇਤ ਬੁਲਾਈ ਜਾਂਦੀ ਹੈ। ਸਰਪੰਚ, ਮੈਂਬਰ, ਪਿੰਡ ਦੇ ਲੋਕ, ਘਰ ਦੇ ਲੋਕ ਸਾਰੇ ਇਕੱਠੇ ਹੁੰਦੇ ਨੇ। ਉੱਥੇ ਵੀ ਲੜਕਾ ਉਹ ਜਿਹੜਾ ਦੂਜਾ ਸੀ ਉਹ ਮਾਫੀ ਮੰਗਦਾ, ਹਾਲਾਂਕਿ ਉਹ ਲੜਕਾ ਜਿਹੜਾ ਸੀ ਉਹ ਨਸ਼ੇ ਵੀ ਕਰਦਾ। ਇਹਦੇ ਬਾਵਜੂਦ ਇਸ ਔਰਤ ਦੀ ਉਹਦੇ ਨਾਲ ਫਰੈਂਡਸ਼ਿਪ ਹੁੰਦੀ ਹੈ, ਉਹਨੂੰ ਮਿਲਦੀ ਵੀ ਹੈ, ਤੇ ਇਹ ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਵੀ ਸਮਾਪਤ ਹੁੰਦੇ ਨੇ ਉਹ ਲੜਕੇ ਦੇ ਕਹਿਣ ਦੇ ਮੁਤਾਬਿਕ। ਉੱਥੇ ਪੰਚਾਇਤ ਵੱਲੋਂ ਪੁੱਛਿਆ ਜਾਂਦਾ ਸਾਰਾ ਕੁਝ, ਸਾਰੀਆਂ ਗੱਲਾਂ ਕਲੀਅਰ ਹੁੰਦੀਆਂ ਨੇ, ਉਹ ਰਿਕਾਰਡਿੰਗਾਂ ਹੁੰਦੀਆਂ ਨੇ। ਉਹ ਲੜਕੇ ਨੂੰ ਵੀ ਬੁਲਾਇਆ ਜਾਂਦਾ, ਲੜਕਾ ਮਾਫੀ ਮੰਗਦਾ ਵੀ ਜੋ ਕੁਝ ਹੋਇਆ ਮੇਰੇ ਤੋਂ ਗਲਤ ਹੋਇਆ, ਵੀ ਅੱਗੇ ਤੋਂ ਮੈਂ ਇਹ ਕੰਮ ਨਹੀਂ ਕਰਾਂਗਾ। ਪਰ ਜੋ ਕੁਝ ਹੋਣਾ ਸੀ ਉਹ ਹੋ ਚੁੱਕਿਆ ਸੀ। ਉਹ ਕਹਿੰਦੇ ਨੇ ਵੀ ਅੱਖੀ ਦੇਖਿਆ ਮੱਖੀ ਨਹੀਂ ਖਾਧੀ ਜਾਂਦੀ। ਜੱਸੀ ਫਿਰ ਕੀ ਕਰਦਾ, ਕਿਉਂਕਿ ਫੈਸਲਾ ਜੱਸੀ ਤੇ ਛੱਡਿਆ ਜਾਂਦਾ ਹੈ। ਜੱਸੀ ਆਪਣੀ ਘਰਵਾਲੀ ਨੂੰ ਤੇ ਉਹ ਲੜਕੇ ਨੂੰ, ਆਪਣੀ ਘਰਵਾਲੀ ਨੂੰ ਲੜਕੇ ਦੇ ਨਾਲ ਹੀ ਤੋਰ ਦਿੰਦਾ ਵੀ ਤੂੰ ਇਹਦੇ ਕਰਕੇ ਮੈਨੂੰ ਛੱਡਿਆ, ਇਹਦੇ ਕਰਕੇ ਤੂੰ ਸਾਰਾ ਕੁਝ ਕੀਤਾ, ਇਹਦੇ ਕਰਕੇ ਪੰਚਾਇਤ ਹੋ ਰਹੀ ਹੈ, ਤੇਰੇ ਕਰਕੇ ਮੈਂ ਸਾਰਾ ਕੁਝ ਛੱਡਿਆ, ਹੁਣ ਤੂੰ ਇਹਦੇ ਕਰਕੇ ਜੇ ਮੈਨੂੰ ਛੱਡਿਆ ਤੂੰ ਇਹਦੇ ਨਾਲ ਹੀ ਜਾ। ਜੱਸੀ ਉਹਨਾਂ ਨੂੰ ਉੱਥੋਂ ਜਾਣ ਵਾਸਤੇ ਕਹਿੰਦਾ ਉੱਠ, ਉਹ ਲੜਕਾ ਉੱਠਦਾ, ਲੜਕਾ ਉੱਠ ਕੇ ਔਰਤ ਨੂੰ ਕਹਿੰਦਾ ਵੀ ਚੱਲ ਉੱਠ। ਫਿਰ ਉਹ ਹੱਥਾਂ ਦੇ ਵਿੱਚ ਹੱਥ ਵੀ ਪਾਉਂਦੇ ਨੇ। ਉਹ ਜਿਹੜੀ ਵੀਡੀਓ ਹੈ, ਵੀਡੀਓ ਦੇ ਵਿੱਚ ਸਾਫ਼ ਦੇਖਣ ਨੂੰ ਮਿਲਦਾ, ਉਹ ਵੀਡੀਓ ਬਣਾਈ ਜਾਂਦੀ ਉਹਨਾਂ ਦੀ, ਤੇ ਹੱਥਾਂ ਦੇ ਵਿੱਚ ਹੱਥ ਪਾ ਕੇ ਉੱਥੋਂ ਚਲੇ ਜਾਂਦੇ ਨੇ। ਉਸ ਤੋਂ ਬਾਅਦ ਲੜਕੀ ਦੀ ਮਾਂ ਆਉਂਦੀ ਹੈ, ਲੜਕੀ ਨੂੰ ਲੈ ਜਾਂਦੀ ਹੈ, ਹਾਲਾਂਕਿ ਉੱਥੇ ਨਹੀਂ ਰਹਿਣ ਦਿੱਤਾ ਜਾਂਦਾ। ਬਾਅਦ ਚ ਲੜਕੀ ਦਾ ਕਹਿਣਾ ਸੀ ਵੀ ਇਹਨੂੰ ਮਾਰਦਾ ਕੁੱਟਦਾ ਸੀ, ਸਾਡੀ ਇਹੋ ਜਿਹੀ ਆਪਸ ਦੇ ਵਿੱਚ ਕੋਈ ਗੱਲ ਨਹੀਂ ਸੀ, ਜੱਸੀ ਗਲਤ ਕਰਦਾ ਸੀ, ਜੱਸੀ ਦੇ ਹੋਰਾਂ ਦੇ ਨਾਲ ਰਿਲੇਸ਼ਨ ਸੀ ਤੇ ਮੈਂ ਉਹ ਲੜਕੇ ਦੇ ਨਾਲ ਗਲਤ ਨਹੀਂ ਸੀ। ਜਦ ਕਿ ਉਹਦੇ ਲੜਕੇ ਦਾ ਕਹਿਣਾ ਸੀ, ਔਨ ਕੈਮਰਾ ਉਹ ਲੜਕਾ ਕਹਿੰਦਾ ਵੀ ਮੈਂ ਜੋ ਵੀ ਕੁਝ ਕੀਤਾ ਇਹ ਗਲਤ ਹੋਇਆ, ਮੈਨੂੰ ਨਹੀਂ ਸੀ ਕਰਨਾ ਚਾਹੀਦਾ, ਪਰ ਚਲੋ ਜੋ ਹੋ ਗਿਆ ਇਹਦੀ ਮੈਂ ਮਾਫੀ ਮੰਗਦਾ ਵੀ ਸਾਡੇ ਵਿੱਚ ਰਿਲੇਸ਼ਨ ਹੈਗੇ ਸੀ। ਲੜਕੇ ਦਾ ਕਹਿਣਾ ਇਹ ਹੈ। ਦੂਜੀ ਗੱਲ, ਲੜਕੀ ਦਾ ਕਹਿਣਾ ਵੀ ਮੇਰੇ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਸੀ। ਹੁਣ ਪੰਚਾਇਤ ਦੇ ਵਿੱਚ ਸਾਫ਼ ਦਿਖਦਾ ਵੀਡੀਓ ਦੇ ਵਿੱਚ ਉਹ ਲੜਕਾ ਉਹਨੂੰ ਉੱਠਣ ਵਾਸਤੇ ਕਹਿੰਦਾ ਤੇ ਉਹਦਾ ਹੱਥ ਫੜਦਾ। ਜੇ ਲੜਕੀ ਸਹੀ ਸੀ ਤਾਂ ਲੜਕੀ ਸਹੀ ਹੁੰਦੀ ਤਾਂ ਇਹ ਵੀ ਕਹਿ ਸਕਦੇ ਵੀ ਤੂੰ ਕੌਣ ਹੁੰਨਾ ਮੇਰਾ ਹੱਥ ਫੜਨ ਵਾਲਾ, ਜੇ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਸੀ, ਮੈਂ ਤੇਰੇ ਨਾਲ ਕਿਉਂ ਜਾਵਾਂ। ਤੇ ਘਰ ਵਾਲੇ ਦੇ ਵੀ ਗਲ ਪੈਂਦੀ ਜੇ ਸਹੀ ਹੁੰਦੀ ਵੀ ਤੂੰ ਕੌਣ ਹੁੰਨਾ ਮੈਨੂੰ ਕੱਢਣ ਵਾਲਾ, ਮੈਂ ਇਸ ਘਰ ਦੀ ਮਾਲਕ ਹਾਂ, ਮੇਰੇ ਇਹਦੇ ਨਾਲ ਕੋਈ ਰਿਲੇਸ਼ਨ ਨਹੀਂ। ਜਦ ਕਿ ਲੜਕਾ ਉਹਨੂੰ ਉੱਠ ਕੇ ਉੱਥੇ ਕਹਿੰਦਾ ਵੀ ਚੱਲ ਆ ਚੱਲੀਏ, ਤੇ ਉੱਠ ਕੇ ਉਹਦੇ ਹੱਥ ਦੇ ਵਿੱਚ ਹੱਥ ਵੀ ਪਾਉਂਦੀ ਹੈ, ਉਹਦੇ ਨਾਲ ਚਲੀ ਵੀ ਜਾਂਦੀ ਹੈ। ਜੇ ਇੱਕ ਸਹੀ ਔਰਤ ਹੋਏਗੀ ਨਾ ਤਾਂ ਉਹਨੂੰ ਘਰ ਵਾਲਾ ਘਰੋਂ ਕੱਢ ਸਕਦਾ, ਨਾ ਕੋਈ ਗੈਰ ਜਿਹਦੇ ਨਾਲ ਕੋਈ ਰਿਲੇਸ਼ਨ ਹੀ ਨਾ ਹੋਵੇ ਉਹ ਹੱਥ ਫੜ ਸਕੇ, ਇਹ ਕਿਸੇ ਦੀ ਵੀ ਹਿੰਮਤ ਨਹੀਂ ਪੈਂਦੀ। ਤੇ ਉੱਥੇ ਉਹ ਸ਼ਰੇਆਮ ਉਹਦੇ ਨਾਲ ਹੱਥ ਫੜ ਕੇ ਜਾਂਦੀ ਵੀ ਦਿਖਦੀ ਹੈ ਵੀਡੀਓ ਦੇ ਵਿੱਚ। ਤੇ ਜੇ ਆਪਾਂ ਕਿਸੇ ਸਹੀ ਔਰਤ ਨੂੰ ਕਹਾਂਗੇ, ਕੋਈ ਬੰਦਾ ਘਰ ਵਾਲਾ ਕਹਿੰਦਾ, ਤਾਂ ਉਲਟੀ ਘਰ ਵਾਲੇ ਦੀ ਵੀ ਗਲ ਪਏਗੀ ਤੇ ਉਹਦੇ ਵੀ ਗਲ ਪਏਗੀ। ਪਰ ਉੱਥੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਉਹ ਆਪਣੀ ਮਾਂ ਦੇ ਨਾਲ ਚਲੀ ਜਾਂਦੀ ਹੈ। ਹੁਣ ਪਿੱਛੇ ਬਚਦੇ ਨੇ ਦੋ ਬੱਚੇ, ਜਿਹੜੀ ਕਿ ਇੱਕ ਲੜਕੀ, ਇੱਕ ਤਿੰਨ ਸਾਲ ਦਾ ਬੇਟਾ। ਉਹ ਜੱਸੀ ਕੋਲ ਨੇ, ਕਹਿੰਦਾ ਮੈਂ ਆਪੇ ਪਾਲ ਲਾਂਗਾ ਜਿਸ ਤਰੀਕੇ ਵੀ, ਪਰ ਐਡਾ ਕੰਮ ਸੌਖਾ ਨਹੀਂ। ਉਹ ਔਰਤ ਚਲੀ ਜਾਂਦੀ ਹੈ। ਉਸ ਤੋਂ ਬਾਅਦ ਔਰਤ ਦੀ ਵੀ ਜਿਹੜੀ ਇੰਟਰਵਿਊ ਹੁੰਦੀ, ਉਹਦਾ ਕਹਿਣਾ ਸੀ ਵੀ ਠੀਕ ਹੈ, ਮੈਂ ਦੋ ਬੱਚੇ ਕਿੱਥੋਂ ਲਿਆ ਕੇ ਪਾਲਾਂਗੀ, ਕਿਉਂਕਿ ਮੇਰੇ ਪਹਿਲਾਂ ਵੀ ਦੋ ਬੇਟੇ ਨੇ, ਮੇਰੇ ਪਿਓ ਦਾ ਐਕਸੀਡੈਂਟ ਹੋਇਆ ਤੇ ਮਾਂ ਘਰਾਂ 'ਚ ਕੰਮ ਕਰਦੀ ਹੈ ਤੇ ਮੈਂ ਉਹ ਬੱਚੇ ਵੀ ਪਾਲਣੇ ਨੇ। ਮਤਲਬ ਇੱਕ ਮਾਂ ਨੇ ਆਪਣੇ ਬੱਚਿਆਂ ਨੂੰ, ਪਤੀ ਨੂੰ ਛੱਡੋ, ਬੱਚਿਆਂ ਨੂੰ ਵੀ ਇੱਕਦਮ ਤੋੜ ਕੇ ਸਿੱਟਦਾ ਵੀ ਜੇ ਪਾਲਣੇ ਨੇ ਤਾਂ ਪਾਲ ਲੈ, ਮੈਨੂੰ ਕੋਈ ਚੱਕਰ ਨਹੀਂ। ਹੁਣ ਉਹ ਬੱਚੇ ਜਿਹੜੇ ਨੇ ਉਹ ਜੱਸੀ ਦੀ ਜ਼ਿੰਮੇਵਾਰੀ। ਬੱਚੇ ਜਿਹੜਾ ਛੋਟਾ ਬੇਟਾ ਉਹ ਰੋਂਦਾ ਅੱਜ ਵੀ ਮਾਂ ਨੂੰ, ਕਿਉਂਕਿ ਬੱਚੇ ਨੂੰ ਤਾਂ ਹਜੇ ਤਿੰਨ ਸਾਲ ਦਾ, ਉਹਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਵੀ ਕੀ ਹੋਇਆ ਕੀ ਨਹੀਂ। ਉਹਨੂੰ ਸਿਰਫ ਇਹ ਦਿਖਦਾ ਵੀ ਮੇਰੀ ਮਾਂ ਮੇਰੇ ਕੋਲ ਨਹੀਂ ਹੈਗੀ। ਹੁਣ ਦੇਖਿਆ ਜਾਏ ਤਾਂ ਸਮਾਜ ਜਾ ਕਿਹੜੇ ਪਾਸੇ ਰਿਹਾ। ਇਹ ਘਟਨਾ ਪੰਜਾਬ ਦੀ, ਮਲੋਟ ਦੀ। ਇੱਕ ਔਰਤ ਜਿਹੜੀ ਪਹਿਲਾਂ ਵਿਆਹੀ, ਚਲੋ ਅਣਬਣ ਹੋਈ, ਨਹੀਂ ਬਣੀ, ਤਲਾਕ ਹੋ ਜੇ, ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਬਾਅਦ ਦੇ ਵਿੱਚ ਫਿਰ ਕਈ ਘਟਨਾਵਾਂ ਜਿਹੜੀਆਂ ਵਾਪਰ ਜਾਂਦੀਆਂ ਨੇ। ਦੂਜੇ ਪਾਸੇ ਜੱਸੀ ਦਾ ਵੀ ਵਿਆਹ ਹੋਇਆ ਹੁੰਦਾ, ਉਹਦਾ ਵੀ ਤਲਾਕ ਹੋ ਗਿਆ। ਚਲੋ ਦੋਨੋਂ ਤਲਾਕਸ਼ੁਦਾ ਸੀ, ਦੋਨਾਂ ਦਾ ਆਪਸ ਦੇ ਵਿੱਚ ਵਿਆਹ ਹੁੰਦਾ, ਪਰ ਉਹਦਾ ਫਿਰ ਕਿਸੇ ਦੇ ਨਾਲ ਰਿਲੇਸ਼ਨ ਬਣਦਾ, ਉਦੋਂ ਬਾਅਦ ਇਹ ਸਾਰਾ ਕੁਝ ਹੁੰਦਾ। ਹੁਣ ਇੱਥੇ ਜੱਸੀ ਤੋਂ ਕਿਹਾ ਜਾਂਦਾ ਵੀ ਇਹ ਬਹੁਤ ਵੱਡਾ ਜਿਗਰਾ ਸੀ ਜਿਹੜਾ ਕਿਸ ਆਪਣੀ ਘਰਵਾਲੀ ਨੂੰ ਕਿਸੇ ਹੋਰ ਦੇ ਨਾਲ ਤੋਰਨਾ। ਉਹ ਕਹਿੰਦਾ ਵੀ ਮੈਂ ਇਹ ਕਦਮ ਇਸ ਕਰਕੇ ਚੁੱਕਿਆ ਵੀ ਕੱਲ੍ਹ ਨੂੰ ਕੋਈ ਘਟਨਾ ਵਾਪਰ ਜੇ, ਇਹ ਮੈਨੂੰ ਮਾਰ ਦੇ ਜਾਂ ਮੈਂ ਇਹਨੂੰ ਮਾਰਦਾ, ਫਿਰ ਵੀ ਜ਼ਿੰਦਗੀਆਂ ਬਰਬਾਦ ਹੋਣੀਆਂ ਨੇ, ਤੇ ਜੇ ਉਹਦੇ ਕਰਕੇ ਛੱਡਿਆ ਤਾਂ ਉਹਦੇ ਨਾਲ ਹੀ ਵੱਸ ਕੇ ਵਿਖਾ ਦੇ ਜਾਂ ਉਹਦੇ ਨਾਲ ਹੀ ਰਹਿ ਕੇ ਵਿਖਾ ਦੇ। ਜੱਸੀ ਦਾ ਕਹਿਣਾ ਸੀ ਵੀ ਮੈਨੂੰ ਰਾਤ ਨੂੰ ਪਤਾ ਨਹੀਂ ਸੀ ਲੱਗਦਾ, ਮੈਂ ਸੌਂਦਾ ਸੀ, ਇਹਨਾਂ ਦੇ ਆਪਸ ਦੇ ਵਿੱਚ ਮੈਸੇਜ ਹੁੰਦੇ ਸੀ, ਇੱਕ ਦੂਜੇ ਨੂੰ ਮਿਲਦੇ ਵੀ ਸੀ, ਵੀ ਇਹੋ ਜਿਹਾ ਕਿਹੜਾ ਬੰਦਾ ਜਿਹਨੂੰ ਕੋਈ ਜਾਗ ਹੀ ਨਾ ਆਏ। ਪਰ ਮੈਨੂੰ ਮਹਿਸੂਸ ਹੁੰਦਾ ਕਿਉਂਕਿ ਜੇ ਕੋਈ ਨੀਂਦ ਦੀ ਗੋਲੀ ਲਗਾਤਾਰ ਖਾਂਦਾ ਹੈ ਤਾਂ ਉਹਦਾ ਸਾਹ ਵੀ ਰੁਕਣ ਲੱਗ ਜਾਂਦਾ, ਉਹਨੂੰ ਦਿੱਕਤਾਂ ਆਉਂਦੀਆਂ ਨੇ ਬਿਨਾਂ ਮਤਲਬ ਤੋਂ ਜੇ ਕੋਈ ਨੀਂਦ ਦੀ ਗੋਲੀ ਖਾਏਗਾ। ਜੱਸੀ ਦਾ ਕਹਿਣਾ ਸੀ ਵੀ ਮੈਨੂੰ ਸ਼ੱਕ ਹੈ ਮੈਨੂੰ ਨੀਂਦ ਦੀ ਗੋਲੀ ਦਿੱਤੀ ਜਾਂਦੀ ਸੀ ਕਿਉਂਕਿ ਮੇਰੀ ਜ਼ਬਾਨ ਚਿਪਕ ਜਾਂਦੀ, ਮੇਰਾ ਸਾਹ ਵੀ ਰੁਕਦਾ ਸੀ। ਹੁਣ ਮੈਨੂੰ ਇਹ ਲੱਗਦਾ ਵੀ ਜਿਵੇਂ ਮੈਨੂੰ ਕੋਈ ਨਸ਼ੇ ਦੀ ਗੋਲੀ ਦਿੱਤੀ ਗਈ ਹੋਵੇ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਮੈਂ ਕਦੋਂ ਸੁੱਤਾ, ਕਿੱਥੇ ਸੁੱਤਾ, ਕੀ ਹੋਇਆ, ਕੀ ਨਹੀਂ, ਕਦੋਂ ਮਿਲ ਕੇ ਆਈ ਆ। ਇਹ ਸਾਰਾ ਕੁਝ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਤੇ ਹੁਣ ਇਹ ਕੜੀਆਂ ਜੁੜਦੀਆਂ ਨੇ ਵੀ ਜੋ ਕੁਝ ਹੁੰਦਾ ਸੀ ਇਹ ਇਸ ਕਾਰਨ ਹੁੰਦਾ ਸੀ। ਮੈਨੂੰ ਕਦੋਂ ਤੋਂ ਗੋਲੀ ਦਿੱਤੀ ਜਾ ਰਹੀ ਮੈਨੂੰ ਇਹ ਵੀ ਨਹੀਂ ਪਤਾ, ਕਿਵੇਂ ਦਿੱਤੀ ਜਾ ਰਹੀ ਹੈ ਇਹ ਵੀ ਨਹੀਂ ਪਤਾ, ਪਰ ਮੈਨੂੰ ਸ਼ੱਕ ਆ ਵੀ ਜਿਵੇਂ ਮੇਰੀ ਜਿਹੜੀ ਜ਼ਬਾਨ ਤਾਲੂ ਨਾਲ ਲੱਗਣੀ ਸ਼ੁਰੂ ਹੋਈ, ਮੇਰਾ ਸਾਹ ਰੁਕਣਾ ਸ਼ੁਰੂ ਹੋਇਆ, ਵੀ ਕਿਤੇ ਨਾ ਕਿਤੇ ਕੋਈ ਚੱਕਰ ਜ਼ਰੂਰ ਸੀ, ਵੀ ਨਾ ਤਾਂ ਮੈਨੂੰ ਪਤਾ ਲੱਗਦਾ ਸੀ।
ਹੁਣ ਹਾਲ ਫਿਲਹਾਲ ਜਿਹੜੀ ਉਹ ਲੜਕੀ ਹੈ ਆਪਣੀ ਮਾਂ ਦੇ ਕੋਲ ਹੈ ਤੇ ਜੱਸੀ ਦੇ ਕੋਲ ਉਹਦੇ ਦੋ ਬੱਚੇ ਨੇ। ਅੱਗੇ ਵਾਲੀ ਜ਼ਿੰਦਗੀ ਜਿਹੜੀ ਹੈ ਉਹ ਜੱਸੀ ਦੀ ਵੀ ਬੜੀ ਔਖੀ ਹੈ, ਛੋਟੇ ਬੱਚਿਆਂ ਨੂੰ ਪਾਲਣਾ ਵੀ ਤੇ ਘਰ ਦਾ ਕੰਮ ਵੀ ਕਰਨਾ ਤੇ ਪੈਸਾ ਵੀ ਕਮਾਉਣਾ, ਤੇ ਉਸ ਲੜਕੀ ਵਾਸਤੇ ਵੀ ਹੋ ਸਕਦਾ ਜ਼ਿੰਦਗੀ ਔਖੀ ਹੋਵੇ। ਪਰ ਗੱਲ ਇਹ ਹੈ ਵੀ ਜਿਹੜਾ ਸਮਾਜ ਹੈ ਉਹ ਜਾ ਕਿਸ ਪਾਸੇ ਰਿਹਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ, ਜੇ ਉਸ ਲੜਕੀ ਨੇ ਵੀ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕੀਤਾ ਹੁੰਦਾ, ਇੱਕ ਵਾਰੀ ਘਰ ਉੱਜੜਿਆ ਸੀ, ਦੁਬਾਰਾ ਵਸਿਆ ਸੀ, ਜਿਵੇਂ ਵੀ ਸੀ, ਜੇ ਘਰ ਨੂੰ ਜੋੜ ਕੇ ਰੱਖਦੀ ਤਾਂ ਅੱਜ ਇਹ ਸਾਰਾ ਕੁਝ ਨਾ ਹੁੰਦਾ। ਬੜੀਆਂ ਮੁਸੀਬਤਾਂ ਤੋਂ ਆਪਾਂ ਬਚ ਸਕਦੇ ਹਾਂ ਭਾਵਨਾਵਾਂ ਤੇ ਜੇ ਕੰਟਰੋਲ ਰੱਖੀਏ। ਕੰਟਰੋਲ ਕਰਨਾ ਬਹੁਤ ਔਖਾ ਹੈ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।